ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਲੈ ਕੇ ਆਏ ਆ, ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਨਵੀਂ ਵੀਡੀਓ। ਇਹ ਆਪਣੇ ਕੋਲ ਹੈਗਾ ਜੀ ਕਾਟਨ ਦਾ ਸੂਟ ਹੈ, ਪੂਰਾ ਆਲ ਓਵਰ ਸੂਟ ਆ। ਇਹਨੂੰ ਆਪਾਂ ਪਾਈਪਿੰਗ ਲਾਉਣੀ ਆ ਤੇ ਆਪਾਂ ਇਸ ਦੀ ਪੂਰੀ ਫੁੱਲ ਕਟਾਈ ਕਰਾਂਗੇ ਸੂਟ ਦੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਸਟੈਪ ਬਾय ਸਟੈਪ ਆਪਾਂ ਕਾਟਨ ਦੇ ਸੂਟ ਦੀ ਕਟਾਈ ਕਰਨੀ ਹੈ। ਠੀਕ ਹੈ ਜੀ, ਤੇ ਵੀਡੀਓ ਦੇ ਨਾਲ ਬਣੇ ਰਹਿਣਾ। ਆਓ ਜੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਜੀ ਦੋਸਤੋ, ਕਰਦੇ ਹਾਂ ਜੀ ਵੀਡੀਓ ਸ਼ੁਰੂ। ਇਹ ਦੇਖੋ ਆਪਾਂ ਕੋਲ ਪੰਜ ਮੀਟਰ ਸੂਟ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀਆਂ ਲੰਬਾਈਆਂ ਲੈਣੀਆਂ। ਠੀਕ ਹੈ, ਇਸ ਤਰ੍ਹਾਂ ਤੁਸੀਂ ਬਾਹਰ ਜੁੜੇ ਨੂੰ ਖੋਲ ਲੈਣਾ ਸੂਟ ਨੂੰ ਪੂਰੇ ਨੂੰ। ਇਹ ਦੇਖੋ ਇੱਕ ਸਾਈਡ ਤੋਂ ਆਪਾਂ ਨੇ ਇਸ ਤਰ੍ਹਾਂ ਵਿਛਾ ਲੈਣਾ। ਠੀਕ ਹੈ, ਇਸ ਤਰ੍ਹਾਂ ਵਿਛਾ ਕੇ ਆਪਾਂ ਨੇ ਇੱਕ ਸਾਈਡ ਤੋਂ ਤੇ ਕਮੀਜ਼ ਦੀ ਲੰਬਾਈ ਲਵਾਂਗੇ। ਕਮੀਜ਼ ਦੀ ਲੰਬਾਈ ਤਰਤਾਲੀ ਇੰਚ ਤਿਆਰ ਹੈ। ਦੋ ਤੋਂ ਤਿੰਨ ਇੰਚ ਆਪਾਂ ਪਲੱਸ ਰੱਖਾਂਗੇ, ਛਿਆਲੀ ਇੰਚ ਰੱਖਾਂਗੇ। ਠੀਕ ਹੈ, ਇਹ ਦੇਖੋ ਛਿਆਲੀ ਇੰਚ ਆਪਣਾ ਇੱਥੇ ਆ ਰਿਹਾ। ਇਹ ਆਪਾਂ ਨੇ ਮਾਰਕ ਕਰਤਾ, ਤੁਹਾਨੂੰ ਲੱਭ ਰਿਹਾ ਹੋਵੇਗਾ। ਇਸ ਤੋਂ ਅੱਗੇ ਆਪਾਂ ਨੇ ਫੇਰ ਇੱਕ ਵਾਰ ਛਿਆਲੀ ਇੰਚ ਫੇਰ ਮਿਣ ਲੈਣਾ। ਇਹ ਦੇਖੋ ਮਾਰਕਾ ਲਾਤਾ ਸੀ, ਇਹ ਛਿਆਲੀ ਇੰਚ ਇੱਕ ਲੰਬਾਈ ਹੋ ਗਈ ਸਾਡੀ। ਇਸੇ ਤਰ੍ਹਾਂ ਕੱਪੜੇ ਨੂੰ ਖੋਲਦੇ ਜਾਣਾ। ਦੂਸਰੀ ਲੰਬਾਈ ਆਪਾਂ ਫੇਰ ਇਸ ਨਿਸ਼ਾਨੀ ਤੋਂ ਅੱਗੇ ਲਵਾਂਗੇ। ਆਲ ਓਵਰ ਸੂਟ ਕਟਿੰਗ ਕਰਨ ਦਾ ਤਰੀਕਾ ਇਹ ਵਾਲਾ ਹੈ। ਜਦੋਂ ਵੀ ਤੁਹਾਡੇ ਕੋਲ ਆਲ ਓਵਰ ਸੂਟ ਆਉਂਦਾ ਹੈ ਪੰਜ ਮੀਟਰ ਪੂਰਾ, ਤਾਂ ਤੁਸੀਂ ਇਸ ਤਰ੍ਹਾਂ ਕਟਿੰਗ ਕਰਨੀ ਹੈ ਉਸਦੀ। ਇਹ ਦੇਖੋ ਫਿਰ ਤੋਂ ਆਪਾਂ ਨੇ ਛਿਆਲੀ ਇੰਚ ਤੇ ਨਿਸ਼ਾਨ ਲਾ ਲੈਣੇ। ਤਰਤਾਲੀ ਇੰਚ ਤਿਆਰ ਹੈ ਕਮੀਜ਼ ਦੀ ਲੰਬਾਈ, ਤਿੰਨ ਇੰਚ ਆਪਾਂ ਨੇ ਪਲੱਸ ਕੀਤਾ, ਛਿਆਲੀ ਇੰਚ ਲੈਂਥ ਲਈ ਹੈ। ਤੇ ਇਹ ਦੇਖੋ ਇੱਥੋਂ ਆਪਾਂ ਨੇ ਕਟਿੰਗ ਕਰ ਦੇਣਾ। ਇਹ ਹੋ ਗਿਆ ਆਪਣਾ ਕਮੀਜ਼ ਦਾ ਪੀਸ। ਹੁਣ ਆਪਾਂ ਨੇ ਇਹਨੂੰ ਕੀ ਕਰਨਾ ਹੈ, ਇਹ ਦੇਖੋ ਇਸ ਤਰ੍ਹਾਂ ਤੁਸੀਂ ਇਸ ਪੀਸ ਨੂੰ ਲੈ ਲੈਣਾ, ਕਮੀਜ਼ ਨੂੰ ਖੋਲ ਲਓ, ਸਿੰਗਲ ਕਰ ਲਓ, ਪਹਿਲਾਂ ਜੁੜਿਆ ਹੋਇਆ ਸੀ। ਇਹ ਦੇਖੋ ਇਸ ਤਰ੍ਹਾਂ ਜੋੜ ਕੇ ਦੋ ਲੰਬਾਈਆਂ ਲੈ ਲਈਆਂ ਆਪਾਂ ਨੇ ਇਹ ਵਾਲੀਆਂ। ਠੀਕ ਹੈ, ਇਸ ਤਰ੍ਹਾਂ ਵਿਛਾ ਲਓ ਸਿੱਧਾ। ਇਹ ਸਾਡਾ ਬਾਰ ਹੈ, ਚਾਲੀ ਤੋਂ ਬਤਾਲੀ ਇੰਚ ਚੌੜਾਈ ਹੁੰਦੀ ਬਾਰ ਦੀ, ਤੇ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ। ਹੁਣ ਇਹ ਦੇਖੋ ਆਪਾਂ ਨੇ ਹੁਣ ਘੇਰਾ ਕਟਿੰਗ ਕਰਨਾ ਹੈ। ਘੇਰਾ ਕਿਵੇਂ ਕਟਿੰਗ ਕਰਨਾ ਹੈ, ਇਸ ਨੂੰ ਪਾਈਪਿੰਗ ਲੱਗੇਗੀ। ਜੇਕਰ ਤੁਸੀਂ ਪਾਈਪਿੰਗ ਲਾਉਣੀ ਹੈ ਤਾਂ ਕਿੰਨਾ ਪਲੱਸ ਕਰਨਾ, ਜੇਕਰ ਸਿੰਪਲ ਕਟਿੰਗ ਕਰਨੀ ਹੈ ਤੇ ਤਾਂ ਤੁਸੀਂ ਕਿੰਨਾ ਪਲੱਸ ਕਰਨਾ। ਸਾਡਾ ਘੇਰਾ ਹੈਗਾ ਜੀ ਇੱਕੀ ਇੰਚ ਤੇ ਇਸ ਦੇ ਵਿੱਚ ਆਪਾਂ ਨੇ ਚਾਰ ਇੰਚ ਪਲੱਸ ਕਰਨਾ। ਇੱਕੀ ਇੰਚ ਆਪਣਾ ਤਿਆਰ ਹੈ, ਉਹ ਆਵੇਗਾ ਇੱਥੇ, ਤੇ ਆਪਾਂ ਨੇ ਚਾਰ ਇੰਚ ਹੋਰ ਲੈਣਾ। ਇਹ ਦੇਖੋ ਉਹ ਆਵੇਗਾ ਇੱਥੇ। ਟੋਟਲ ਹੋ ਗਿਆ ਪੱਚੀ ਛੱਬੀ ਇੰਚ, ਠੀਕ ਹੈ, ਪੱਚੀ ਇੰਚ ਹੋ ਗਿਆ ਟੋਟਲ। ਇਹ ਕੰਨੀ ਹੈ ਇੱਧਰ, ਤੁਸੀਂ ਇਹਦੀ ਕਟਿੰਗ ਵੀ ਕਰ ਸਕਦੇ ਹੋ, ਵੈਸੇ ਇਹ ਸਲਾਈਆਂ 'ਚ ਹੀ ਆ ਜਾਏਗਾ, ਠੀਕ ਹੈ। ਆਪਾਂ ਨੇ ਲਿਆ ਸਾਢੇ ਪੱਚੀ ਇੰਚ, ਸਾਢੇ ਪੱਚੀ ਇੰਚ ਦੀ ਆਪਾਂ ਨੇ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ। ਕੱਪੜੇ ਨੂੰ ਆਪਾਂ ਡਬਲ ਕਰ ਲਿਆ। ਇਹ ਦੇਖੋ, ਇਸ ਤਰ੍ਹਾਂ ਨਿਸ਼ਾਨ ਲਾ ਕੇ ਉੱਪਰ ਨੂੰ ਇਹ ਆਪਣਾ ਘੇਰਾ ਨਿਕਲ ਜਾਣਾ ਕਮੀਜ਼ ਦਾ। ਬਾਕੀ ਜਿਹੜਾ ਇਹ ਵਾਲਾ ਪੌਂ ਕੱਪੜਾ ਬਚਣਾ, ਇਹਦੇ ਵਿੱਚੋਂ ਆਪਾਂ ਸਲਵਾਰ ਦਾ ਪੱਟ ਪਾਵਾਂਗੇ, ਯਾਨੀ ਕਿ ਪੌਂਚਾ ਪਾਵਾਂਗੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਨਿਸ਼ਾਨ ਪੂਰੇ ਲੱਭ ਰਹੇ ਹੋਣਗੇ। ਇਹਨਾਂ ਨਿਸ਼ਾਨਾਂ ਦੇ ਉੱਪਰ ਆਪਾਂ ਨੇ ਕਟਿੰਗ ਕਰ ਦੇਣੀ ਹੈ ਕੱਪੜੇ ਦੀ, ਠੀਕ ਹੈ ਜੀ। ਇਹ ਆਪਾਂ ਜਿੰਨਾ ਕਮੀਜ਼ ਆਪਣਾ ਤਿਆਰ ਕਰਨਾ ਹੈ ਉਸ ਤੋਂ ਆਪਾਂ ਨੇ ਚਾਰ ਇੰਚ ਵੱਧ ਕਟਿੰਗ ਕੀਤਾ, ਕਿਉਂਕਿ ਇਸ ਨੂੰ ਪਾਈਪਿੰਗ ਲੱਗੇਗੀ। ਜੇਕਰ ਤੁਸੀਂ ਨਾਰਮਲ kameez cutting ਕਰਨਾ ਹੈ, ਪਾਈਪਿੰਗ ਨਹੀਂ ਲਾਉਣੀ, ਤਾਂ ਫਿਰ ਤੁਸੀਂ ਇਸ ਦਾ ਤਿੰਨ ਇੰਚ ਪਲੱਸ ਕਰਨਾ ਹੈ। ਇੱਕੀ ਤਿੰਨ ਚੌਵੀ ਹੋ ਜਾਏਗਾ। ਇਹ ਆਪਾਂ ਸਾਢੇ ਪੱਚੀ ਦੇ ਕਰੀਬ ਕੱਟਿਆ। ਇਹ ਵਾਲਾ ਸਾਡਾ ਘੇਰਾ ਹੋ ਗਿਆ ਕਮੀਜ਼ ਦਾ। ਹੁਣ ਆਪਾਂ ਨੇ ਇਸ ਨੂੰ ਕੱਲਾ ਕੱਲਾ ਕਰ ਲੈਣਾ ਉੱਪਰ ਤੋਂ, ਠੀਕ ਹੈ। ਇਹ ਸਾਡੇ ਕਮੀਜ਼ ਦੇ ਦੋਨੋਂ ਪੀਸ ਹੋ ਗਏ, ਅਗਲਾ ਤੇ ਪਿਛਲਾ। ਤੇ ਇਹ ਵਾਲਾ ਜਿਹੜਾ ਸਾਡਾ ਕਮੀਜ਼ ਦੇ ਨਾਲੋਂ ਲੱਥਾ ਕੱਪੜਾ ਇੰਨਾ ਬਚਿਆ, ਦੇਖੋ ਇਹਦੀ ਚੌੜਾਈ ਕਾਫੀ ਹੈਗੀ ਹੈ। ਇਹਦੇ ਵਿੱਚ ਆਪਾਂ ਨੇ ਪੌਂਚਾ ਪਾ ਲੈਣਾ। ਇਹ ਦੇਖੋ, ਇਹ ਹੈਗੀ ਪੰਦਰਾਂ ਇੰਚ, ਸਾਢੇ ਪੰਦਰਾਂ ਦੇ ਕਰੀਬ ਆ ਰਹੀ ਹੈ। ਆਪਾਂ ਤੇਰਾਂ ਇੰਚ ਪੌਂਚਾ ਪਾਵਾਂਗੇ, ਬਾਕੀ ਜਿੰਨਾ ਵੀ ਸਾਡਾ ਐਕਸਟਰਾ ਉਹ ਕਟਿੰਗ ਕਰ ਦਾਂਗੇ। ਪਹਿਲਾਂ ਕਰਦੇ ਹਾਂ ਕਮੀਜ਼ ਦੀ ਕਟਾਈ, ਫਿਰ ਕਰਾਂਗੇ ਸਲਵਾਰ ਦੀ ਕਟਾਈ। ਇਹ ਦੇਖੋ ਜੀ, ਇਹ ਹੁਣ ਆਪਾਂ ਨੇ ਕਮੀਜ਼ ਦੇ ਪੀਸ ਕਟਿੰਗ ਕਰ ਲਏ। ਹੁਣ ਇਹਨੂੰ ਆਪਾਂ ਕੱਲਾ ਕੱਲਾ ਕਰ ਲੈਣਾ ਇਸ ਤਰ੍ਹਾਂ। ਇਹਦੇ ਪ੍ਰਿੰਟ ਦੇਖ ਲਓ ਤੁਸੀਂ, ਪ੍ਰਿੰਟ ਦਾ ਕੋਈ ਚੱਕਰ ਨਹੀਂ ਹੈ, ਤੁਸੀਂ ਕਿਸੇ ਵੀ ਸਾਈਡ ਦੇ ਨਿਸ਼ਾਨੀਆਂ ਲਾ ਸਕਦੇ ਹੋ ਕਮੀਜ਼ ਦੀਆਂ, ਮਤਲਬ ਤੀਰੇ ਵਾਲੀਆਂ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਬਰਾਬਰ ਕਰਕੇ ਇਹਨੂੰ ਲੰਬਾਈ ਵਾਲੇ ਰੁੱਖ ਨੂੰ ਇਸ ਤਰ੍ਹਾਂ ਕਮੀਜ਼ ਨੂੰ ਸੈੱਟ ਕਰ ਲੈਣਾ ਪੂਰਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਦੂਸਰਾ ਪੀਸ ਕਰ ਲੈਣਾ। ਹੁਣ ਇਹਦੇ ਉੱਪਰ ਹੀ ਰੱਖਾਂਗੇ ਉਹ ਵੀ। ਇਹ ਹੋ ਗਈ ਸਾਡੇ ਕਮੀਜ਼ ਦੀ ਸੈਟਿੰਗ ਕੱਪੜੇ ਦੀ। ਇਸ ਤਰ੍ਹਾਂ ਤੁਸੀਂ ਪਹਿਲਾਂ ਕੱਪੜੇ ਦੀ ਸੈਟਿੰਗ ਕਰਨੀ ਆ ਪੂਰੀ ਪ੍ਰੋਪਰ, ਫਿਰ ਇਹਦੀਆਂ ਕਾਟਾਂ ਵਗੈਰਾ ਪਾਉਣੀਆਂ ਨੇ।
ਜੋ ਵੀ ਵਾਧ ਘਾਟ ਹੈ ਤੁਸੀਂ ਕੱਢ ਲੈਣੀ ਹੈ ਇਸ ਤਰ੍ਹਾਂ। ਹਾਂ, ਚੰਗੀ ਤਰ੍ਹਾਂ ਜਿਸ ਤਰ੍ਹਾਂ ਆਪਾਂ ਪ੍ਰੈਸ ਮਾਰਦੇ ਹਾਂ ਕੱਪੜੇ ਨੂੰ, ਇਸ ਤਰ੍ਹਾਂ ਪ੍ਰੈਸ ਵਾਂਗ ਕਰ ਲਓ। ਜੋ ਵੀ ਇਹਦੇ ਵਿੱਚ ਆ ਦੇਖੋ ਵਲ ਵਗੈਰਾ ਹੈਗੇ, ਵੱਟ ਵਗੈਰਾ, ਤੇ ਤੁਸੀਂ ਕੱਢ ਲੈਣੀ ਹੈ। ਠੀਕ ਹੈ ਜੀ। ਇਹ ਹੁਣ ਆਪਣਾ ਕੱਪੜਾ ਜਿਹੜਾ ਹੈ ਉਹ ਕਾਟ ਪਾਉਣ ਲਈ ਤਿਆਰ ਹੋ ਗਿਆ, ਰੈਡੀ ਹੈ ਬਿਲਕੁਲ। ਹੁਣ ਆਪਾਂ ਇਹਦੀਆਂ ਪਾਉਂਦੇ ਹਾਂ ਕਾਟਾਂ। ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਬਾਈ ਬ੍ਰੈਸਟ ਦੀਆਂ ਕਾਟਾਂ ਦੱਸਾਂਗੀ ਤੁਹਾਨੂੰ। ਠੀਕ ਹੈ ਜੀ। ਆਓ ਜੀ ਕਰਦੇ ਹਾਂ ਕਮੀਜ਼ ਦੀ ਕਟਿੰਗ। ਇਹ ਵਾਲਾ ਸਾਡਾ ਕੱਪੜਾ ਥੋੜਾ ਜਿਹਾ ਐਕਸਟਰਾ ਹੈ, ਇਸ ਦੀ ਆਪਾਂ ਉੱਪਰ ਤੋਂ ਕਟਿੰਗ ਕਰ ਦਾਂਗੇ ਪਹਿਲਾਂ। ਇਹ ਦੇਖੋ, ਠੀਕ ਹੈ। ਕਰਦੇ ਹਾਂ ਆਪਾਂ ਹੁਣ ਕਮੀਜ਼ ਦੀ ਕਟਿੰਗ। ਬਾਈ ਬ੍ਰੈਸਟ ਦੀਆਂ ਮੈਂ ਤੁਹਾਨੂੰ ਕਾਟਾਂ ਦੱਸਾਂਗੀ। ਤੀਰਾ ਰੱਖਾਂਗੇ ਜੀ ਸਾਢੇ ਗਿਆਰਾਂ ਇੰਚ, ਪੌਣੇ ਛੇ, ਠੀਕ ਹੈ, ਪੌਣੇ ਛੇ ਇੰਚ ਲਾਵਾਂਗੇ ਨਿਸ਼ਾਨ। ਤੇ ਮੋਢਾ ਰੱਖਾਂਗੇ ਹੇਠਾਂ ਨੂੰ ਸਾਢੇ ਸੱਤ ਇੰਚ। ਸਾਢੇ ਸੱਤ ਤੇ ਆਪਾਂ ਨੇ ਇਸ ਤਰ੍ਹਾਂ ਲਾਈਨ ਲਾ ਲੈਣੀ ਹੈ, ਇੱਕ ਲਾਈਨ ਡਰਾ ਕਰ ਲੈਣੀ। ਇੱਥੋਂ ਆਪਾਂ ਲਿਆ ਪੌਣੇ ਛੇ, ਇੱਥੋਂ ਲਵਾਂਗੇ ਆਪਾਂ ਨੇ ਸਵਾ ਪੰਜ। ਇਸ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ ਤੀਰੇ ਵਾਲੇ ਨਿਸ਼ਾਨ ਦੇ ਨਾਲ, ਇਹ ਇੱਕ ਬਾਕਸ ਬਣ ਜਾਣਾ। ਤੇ ਹੁਣ ਆਪਾਂ ਲਾਵਾਂਗੇ ਬ੍ਰੈਸਟ ਦੇ ਨਿਸ਼ਾਨ। ਬ੍ਰੈਸਟ ਸਾਡੀ ਹੈਗੀ ਹੈ ਜੀ ਬਾਈ ਇੰਚ ਤੇ ਇਹ ਆਪਣਾ ਆਏਗਾ ਇੱਥੇ ਗਿਆਰਾਂ ਇੰਚ। ਇੱਥੋਂ ਆਪਾਂ ਇਹਦਾ ਸੈਂਟਰ ਕਰ ਲੈਣਾ ਇਸ ਤਰ੍ਹਾਂ। ਇਹ ਦੇਖੋ, ਇੱਥੋਂ ਆਪਾਂ ਨਿਸ਼ਾਨ ਲਾਏ ਜਿੱਥੋਂ ਤੱਕ, ਇੱਥੋਂ ਤੱਕ ਆਪਾਂ ਸੈਂਟਰ ਕਰ ਲਿਆ। ਇਹਦਾ ਵੀ ਆਪਾਂ ਨੇ ਸੈਂਟਰ ਕਰ ਲੈਣਾ ਸਾਢੇ ਸੱਤ ਦਾ। ਠੀਕ ਹੈ ਜੀ। ਇੱਕ ਇੰਚ ਤੇ ਆਪਾਂ ਕਾਟ ਦਵਾਂਗੇ ਫਰੰਟ ਵਾਲੀ। ਇਹ ਹੋ ਗਈ ਸਾਡੀ ਫਰੰਟ ਵਾਲੀ ਕਾਟ। ਇਹ ਜਿੱਥੇ ਆਪਾਂ ਸੈਂਟਰ ਕੀਤਾ, ਇੱਥੋਂ ਆਪਾਂ ਸਿੱਧਾ ਤੀਰੇ ਨਾਲ ਤਿਰਛਾ ਮਿਲਾ ਲੈਣਾ ਪਹਿਲਾਂ। ਫਿਰ ਹੁਣ ਆਪਾਂ ਇੱਥੋਂ ਦਵਾਂਗੇ ਬੈਕ ਵਾਲੀ ਕਾਟ। ਠੀਕ ਹੈ ਜੀ। ਇਹ ਹੋ ਗਈਆਂ ਸਾਡੀਆਂ ਗੁਲਾਈਆਂ। ਬਾਈ ਬ੍ਰੈਸਟ ਮੋਢੇ ਦੀ ਕਾਟ, ਆਪਾਂ ਨੇ ਕਿੰਨਾ ਮੋਢਾ ਰੱਖਿਆ, ਕਿੰਨਾ ਤੀਰਾ ਰੱਖਿਆ, ਕਿੰਨਾ ਇੱਥੋਂ ਰੱਖਿਆ, ਕਿੰਨਾ ਘੱਟ ਕੀਤਾ। ਬ੍ਰੈਸਟ ਦੇ ਨਿਸ਼ਾਨ ਲਾਏ ਨੇ ਤੁਹਾਡੇ ਸਾਹਮਣੇ। ਸਾਈਡ ਰੱਖਾਂਗੇ ਸਾਢੇ ਪੰਦਰਾਂ, ਕਮਰ ਲਾਵਾਂਗੇ ਸਾਢੇ ਛੇ ਤੇ, ਇੱਧਰ ਵੀ ਆਪਾਂ ਕਮਰ ਦੇ ਨਿਸ਼ਾਨ ਸਾਢੇ ਛੇ ਤੇ ਤੇ ਸਾਢੇ ਪੰਦਰਾਂ। ਇਸ ਤਰ੍ਹਾਂ ਇੱਕ ਲਾਈਨ ਡਰਾ ਕਰ ਲੈਣੀ ਹੈ। ਲਾਈਨ ਡਰਾ ਕਰਨ ਦੇ ਨਾਲ ਇਹ ਹੈ ਕਿ ਸਾਡੇ ਨਿਸ਼ਾਨ ਸਾਹਮਣੇ ਲੱਭਦੇ ਰਹਿੰਦੇ ਆ। ਹਿੱਪ ਲਾਵਾਂਗੇ ਇੱਕੀ ਇੰਚ, ਠੀਕ ਹੈ। ਕਮਰ ਹੈਗੀ ਹੈ ਅਠਾਰਾਂ ਇੰਚ ਤੇ ਇੱਕ ਇੰਚ ਆਪਾਂ ਨੇ ਪਲੱਸ ਕਰ ਲੈਣਾ ਪਲੇਟਾਂ ਦਾ, ਠੀਕ ਹੈ।
ਇੱਥੋਂ ਮਿਲਾਵਾਂਗੇ ਆਪਾਂ ਕਮਰ। ਪਲੇਟ ਤਿਆਰ ਹੈਗੇ ਆ ਜੀ ਗਿਆਰਾਂ, ਸਾਢੇ ਗਿਆਰਾਂ ਰੱਖਾਂਗੇ। ਸੈਂਟਰ ਹੈਗਾ ਸਾਢੇ ਸੱਤ ਇੰਚ, ਪੌਣੇ ਚਾਰ ਇੰਚ ਤੇ ਲਾਵਾਂਗੇ, ਠੀਕ ਹੈ। ਇੱਥੋਂ ਆਪਾਂ ਨੇ ਪਲੇਟ ਦੇਣਾ, ਇੱਥੋਂ ਦੋ ਇੰਚ ਦਾ ਗੈਪ ਦਵਾਂਗੇ, ਆ ਦੇਖੋ, ਠੀਕ ਹੈ। ਇੱਥੋਂ ਆਪਾਂ ਦੋ ਇੰਚ ਦਾ ਗੈਪ ਦੇ ਦੇਣਾ। ਇੱਥੇ ਆਪਾਂ ਸੈਂਟਰ 'ਚ ਪਲੇਟ ਪਾਉਣਾ, ਮੋਢੇ ਦੇ ਸੈਂਟਰ 'ਚ ਬਿਲਕੁਲ। ਤੇ ਇੱਥੋਂ ਆਪਾਂ ਤਿੰਨ ਇੰਚ ਦਾ ਵੀ ਦੇ ਸਕਦੇ, ਪੌਣੇ ਤਿੰਨ ਦਾ ਵੀ ਦੇ ਸਕਦੇ। ਇਹ ਹੋ ਗਏ ਸਾਡੇ ਕਮੀਜ਼ ਦੀਆਂ ਕਾਟਾਂ ਬਾਈ ਬ੍ਰੈਸਟ ਦੀਆਂ। ਘੇਰਾ ਸਾਡਾ ਹੈਗਾ ਇੱਕੀ ਇੰਚ। ਇੱਥੋਂ ਆਪਾਂ ਨਿਸ਼ਾਨ ਲਾ ਕੇ ਹਿੱਪ ਦੇ ਨਾਲ ਚਾਕਾਂ ਨੂੰ ਮਿਲਾ ਦੇਣਾ, ਠੀਕ ਹੈ ਜੀ। ਇਹ ਪ੍ਰੋਪਰ ਕਾਟਾਂ ਹੋ ਗਈਆਂ ਸਾਰੀਆਂ। ਤੇ ਹੁਣ ਆਪਾਂ ਕਰਕੇ ਦੱਸਦੇ ਹਾਂ ਕਟਿੰਗ ਤੁਹਾਨੂੰ, ਠੀਕ ਹੈ। ਇੱਥੋਂ ਆਪਾਂ ਨੇ ਕਟਿੰਗ ਕਰਨੀ ਹੈ ਪਹਿਲਾਂ। ਇਹ ਹੈਗੀ ਸਾਡੀ ਬੈਕ ਵਾਲੀ ਕਟਿੰਗ, ਠੀਕ ਹੈ। ਪਹਿਲਾਂ ਬੈਕ ਵਾਲੀ ਕਟਿੰਗ ਕਰਾਂਗੇ। ਹੁਣ ਇੱਥੇ ਕਮਰ ਤੇ ਕਾਟ ਦਵਾਂਗੇ, ਹਿੱਪ ਤੇ ਵੀ ਕੱਟ ਲਾ ਲਾਂਗੇ ਇੱਕ ਇਸ ਤਰ੍ਹਾਂ। ਸਾਨੂੰ ਚਾਕਾਂ ਦਾ ਪਤਾ ਲੱਗ ਜਾਂਦਾ ਕਿ ਇੱਥੋਂ ਤੱਕ ਸਾਡੀ ਚਾਕ ਨੇ। ਇਹ ਕਮਰ ਤੇ ਕੱਟ ਲਾ ਲਿਆ। ਫਰੰਟ ਵਾਲੇ ਗਲੇ ਤੇ ਇਸ ਤਰ੍ਹਾਂ ਕਾਟ ਕੱਟ ਲਾ ਲਓ। ਤੇ ਹੁਣ ਆਪਾਂ ਪਾਵਾਂਗੇ ਫਰੰਟ ਵਾਲੀ ਕਾਟ। ਫਰੰਟ ਵਾਲੀ ਕਾਟ ਤੁਸੀਂ ਇਸ ਤਰ੍ਹਾਂ ਇੱਕ ਪੀਸ ਉੱਪਰਲਾ ਚੱਕ ਕੇ ਫੇਰ ਪਾਉਣੀ ਹੈ। ਧਿਆਨ ਰਹੇ ਤੁਹਾਡਾ ਪਿੱਛੇ ਵਾਲਾ ਪੀਸ ਨਾ ਕਟਿੰਗ ਹੋ ਜੇ, ਠੀਕ ਹੈ ਜੀ। ਤੇ ਇੱਥੇ ਆਪਾਂ ਦੇਣੀ ਸੀ ਅੱਧੇ ਇੰਚ ਦੀ ਕਾਟ, ਉਹ ਆਪਾਂ ਨੂੰ ਯਾਦ ਭੁੱਲ ਗਿਆ। ਇਹ ਆਪਾਂ ਹਰ ਇੱਕ ਕਮੀਜ਼ ਤੇ ਦਿੰਦੇ ਹੁੰਨੇ ਆ, ਠੀਕ ਹੈ। ਹੁਣ ਆਪਾਂ ਕਰਾਂਗੇ ਜੀ ਬੈਕ ਗਲੇ ਦੀ ਕਟਿੰਗ। ਜੇਕਰ ਤੁਹਾਡੇ ਤੀਰੇ ਡਿੱਗਦੇ ਆ, ਮੋਢੇ ਡਿੱਗਦੇ ਆ, ਤੇ ਤੁਸੀਂ ਪਿੱਛੇ ਵਾਲਾ ਗਲਾ ਕਦੀ ਵੀ ਜ਼ਿਆਦਾ ਬਰੋਡ ਨਹੀਂ ਪਾਉਣਾ। ਦੇਖੋ ਢਾਈ ਇੰਚ ਦਾ ਪਾਵਾਂਗੇ ਆਪਾਂ, ਢਾਈ ਤੋਂ ਵੀ ਘੱਟ ਹੀ ਹੈ, ਤੇ ਛੇ ਇੰਚ ਲੰਬਾ ਪਾਵਾਂਗੇ। ਇਸ ਤਰ੍ਹਾਂ ਡੱਬੀ ਬਣਾ ਲੈਣੀ ਹੈ ਤੇ ਇਹਦੇ ਵਿੱਚ ਇਸ ਤਰ੍ਹਾਂ ਨਾਰਮਲ ਜੀ ਗੁਲਾਈ ਦੇਵਾਂਗੇ ਆਪਾਂ, ਠੀਕ ਹੈ। ਜੇਕਰ ਤੁਹਾਡੀ ਇਹ ਵਾਲੀ ਚੀਜ਼ ਤੁਸੀਂ ਤਿੰਨ ਸਾਢੇ ਤਿੰਨ ਰੱਖੋਗੇ ਤਾਂ ਤੁਹਾਡੇ ਮੋਢੇ ਜ਼ਰੂਰ ਡਿੱਗਣਗੇ। ਤੀਰਾ ਆਪਣਾ ਹੈਗਾ ਸੀਗਾ ਸਾਢੇ ਗਿਆਰਾਂ, ਸਾਢੇ ਗਿਆਰਾਂ ਦੇ ਹਿਸਾਬ ਨਾਲ ਆਪਾਂ ਨੇ ਸਵਾ ਕੁ ਦੋ ਇੰਚ ਬਰੋਡ ਰੱਖ ਕੇ ਗਲਾ ਕਟਿੰਗ ਕੀਤਾ ਪਿੱਛੇ ਵਾਲਾ, ਠੀਕ ਹੈ ਜੀ। ਇਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਹੁਣ ਆਪਾਂ ਕਰਦੇ ਹਾਂ ਬਾਹਾਂ ਦੀ ਕਟਿੰਗ।
ਠੀਕ ਹੈ ਜੀ। ਬਾਹਾਂ ਆਪਾਂ ਦੇਖੋ, ਜਦੋਂ ਕਮੀਜ਼ ਦਾ ਪੀਸ ਕੱਟਿਆ ਸੀ, ਇੱਥੋਂ ਹੀ ਡਬਲ ਕੱਟਿਆ ਸੀਗਾ, ਦੋ ਲੰਬਾਈਆਂ, ਉਸ ਤੋਂ ਅੱਗੇ ਆਪਾਂ ਨੇ ਬਾਂਹ ਕੱਢਣੀ ਹੈ। ਇਹ ਦੇਖੋ, ਇਸ ਤਰ੍ਹਾਂ ਹੀ ਆਪਾਂ ਨੇ ਡਬਲ ਕਰ ਲੈਣਾ ਕੱਪੜੇ ਨੂੰ। ਸਭ ਤੋਂ ਪਹਿਲਾਂ ਆਪਾਂ ਲੰਬਾਈ ਲਵਾਂਗੇ ਬਾਂਹ ਦੀ। ਬਾਂਹ ਦੀ ਲੰਬਾਈ ਹੈਗੀ ਪੰਦਰਾਂ ਇੰਚ ਤੇ ਤਿੰਨ ਇੰਚ ਆਪਾਂ ਨੇ ਪਲੱਸ ਕਰਨੀ ਹੈ, ਪਾਈਪਿੰਗ ਲਾਉਣੀ ਹੈ, ਤਿੰਨ ਇੰਚ ਪਲੱਸ ਕਰਾਂਗੇ। ਜੇਕਰ ਤੁਸੀਂ ਸਿੰਪਲ ਬਾਂਹ ਬਣਾਉਣੀ ਹੈ ਤਾਂ ਫਿਰ ਤੁਸੀਂ ਦੋ ਇੰਚ, ਡੇਢ ਇੰਚ ਵੀ ਪਲੱਸ ਕਰ ਸਕਦੇ ਹੋ। ਠੀਕ ਹੈ, ਇਹ ਹੋ ਗਈ ਆਪਣੇ ਬਾਂਹ ਦੇ ਕੱਪੜੇ ਦੀ ਕਟਿੰਗ। ਤੇ ਹੁਣ ਆਪਾਂ ਇਹਨੂੰ ਕਰ ਲੈਣਾ ਪੁੱਠਾ। ਇਸੇ ਤਰ੍ਹਾਂ ਹੀ ਇਹ ਦੇਖੋ, ਆਪਾਂ ਨੇ ਬਾਹਰ ਜੋੜ ਲੈਣਾ। ਪੁੱਠਾ ਕਰਕੇ ਨਿਸ਼ਾਨ ਲਾਓਗੇ ਵਧੀਆ ਰਹੇਗਾ, ਫਿਰ ਸਿੱਧੀ ਸਾਈਡ ਨਿਸ਼ਾਨ ਸਹੀ ਨਹੀਂ ਲੱਗਦੇ। ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਇਹਨੂੰ ਇੱਕ ਤਰ੍ਹਾਂ ਜੋੜ ਲਿਆ, ਫਿਰ ਆਪਾਂ ਨੇ ਡਬਲ ਫੋਲਡ ਕਰ ਲਿਆ। ਇਹ ਹੋ ਗਈ ਆਪਣੇ ਬਾਂਹ ਦੀ। ਹੁਣ ਆਪਾਂ ਬਾਂਹ ਦਾ ਕੱਪੜਾ ਸੀਗਾ, ਹੁਣ ਆਪਾਂ ਕਰਨੀ ਕਟਿੰਗ। ਤੁਸੀਂ ਕਿਸੇ ਸਾਈਡ ਤੋਂ ਵੀ ਮੋਢਾ ਲੈ ਸਕਦੇ ਹੋ, ਇਧਰੋਂ ਵੀ ਲੈ ਸਕਦੇ ਹੋ, ਇਧਰੋਂ ਵੀ ਲੈ ਸਕਦੇ ਹੋ। ਠੀਕ ਹੈ, ਆਪਾਂ ਨੇ ਇਧਰੋਂ ਰੱਖਾਂਗੇ ਮੋਢਾ, ਇੱਥੋਂ ਆਪਾਂ ਨੇ ਤਿੰਨ ਇੰਚ ਛੱਡਣਾ, ਇੱਧਰ ਤੋਂ ਵੀ ਆਪਾਂ ਨੇ ਤਿੰਨ ਇੰਚ ਛੱਡ ਕੇ ਨਿਸ਼ਾਨ ਲਾ ਲੈਣਾ, ਇਸ ਤਰ੍ਹਾਂ ਲਾਈਨ ਲਾ ਲੈਣੀ। ਮੋਢਾ ਸਾਡਾ ਨੌ ਹੈਗਾ ਤਿਆਰ ਤੇ ਆਪਾਂ ਨੇ ਲਾਉਣਾ ਸਾਢੇ ਅੱਠ ਇੰਚ। ਬਾਂਹ ਦਾ ਜਦੋਂ ਵੀ ਤੁਸੀਂ ਮੋਢਾ ਕਟਿੰਗ ਕਰਨਾ, ਅੱਧਾ ਇੰਚ ਘੱਟ ਕਟਿੰਗ ਕਰਨਾ ਇਸ ਤਰ੍ਹਾਂ। ਹੁਣ ਆਪਾਂ ਨੇ ਦੇ ਦੇਣੀ ਇੱਥੋਂ ਗਲਾਈ। ਬੁੱਕ ਸਾਡਾ ਹੈਗਾ ਜੀ ਸਾਢੇ ਪੰਜ ਇੰਚ, ਇਸ ਤਰ੍ਹਾਂ ਆਪਾਂ ਨੇ ਮਿਲਾ ਦੇਣਾ। ਇਹ ਹੋ ਗਿਆ ਆਪਣੀ ਬਾਂਹ ਦੀ ਮਾਰਕਿੰਗ। ਹੁਣ ਕਰਦੇ ਹਾਂ ਕਟਿੰਗ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਗੁਲਾਈ ਦੇ ਦੇਣੀ ਬਾਂਹ ਨੂੰ। ਇਹ ਹੋ ਗਈ ਸਾਡੀ ਫੋਲਡਿੰਗ। ਜਿੰਨਾ ਕੱਪੜਾ ਆਪਾਂ ਮਾਰਜਨ ਕੱਪੜਾ ਰੱਖਣਾ ਵਿੱਚ ਦੋ ਤੋਂ ਢਾਈ ਇੰਚ ਓਨਾ ਰੱਖ ਕੇ ਬਾਕੀ ਆਪਾਂ ਨੇ ਕਟਿੰਗ ਕਰ ਲੈਣੀ ਹੈ। ਇਹ ਹੋ ਗਈ ਆਪਣੇ ਬਾਂਹ ਦੀ ਕਟਿੰਗ। ਇਹ ਦੇਖੋ, ਹੁਣ ਆਪਣਾ ਇੱਥੇ ਆ ਰਿਹਾ ਨੌ ਇੰਚ, ਇੱਦਾਂ ਆਪਾਂ ਨੇ ਹਾਫ ਕਰ ਲੈਣਾ, ਇਸ ਤਰ੍ਹਾਂ ਹਾਫ ਕਰ ਲਿਆ। ਇੱਕ ਇੰਚ ਦੀ ਆਪਾਂ ਨੇ ਫਰੰਟ ਵਾਲੀ ਕਾਟ ਦੇਣੀ ਹੈ। ਇਹ ਦੇਖੋ, ਜਿੱਥੋਂ ਹਾਫ ਕੀਤਾ ਉੱਥੋਂ ਹੇਠਾਂ ਨੂੰ ਆਉਣਾ, ਇੱਥੋਂ ਆਪਾਂ ਨੇ ਉੱਪਰ ਨੂੰ ਇਸ ਤਰ੍ਹਾਂ ਗੁਲਾਈ ਦੇਣੀ। ਇਹ ਹੋ ਗਈ ਸਾਡੀ ਫਰੰਟ ਵਾਲੀ ਕਾਟ। ਤੁਸੀਂ ਇਸ ਤਰ੍ਹਾਂ ਬਾਹਾਂ ਨੂੰ ਖੋਲ ਲੈਣਾ, ਇਹ ਦੇਖੋ। ਠੀਕ ਹੈ, ਇਹ ਆਪਾਂ ਪਾਵਾਂਗੇ ਫਰੰਟ ਵਾਲੀ ਕਾਟ। ਤੇ ਸਾਡੀ ਬਾਂਹ ਦੀ ਕਟਿੰਗ ਵੀ ਹੋ ਗਈ। ਤੇ ਬਹੁਤ ਹੀ ਈਜ਼ੀ ਤਰੀਕਾ ਤੁਹਾਨੂੰ ਦੱਸਿਆ ਜੀ, ਨਾਰਮਲ ਸਿੰਪਲ ਸੂਟ ਕਿਵੇਂ ਕਟਿੰਗ ਕਰਨਾ ਕਾਟਨ ਦਾ। ਹੁਣ ਆਪਾਂ ਕਰਦੇ ਹਾਂ ਸਲਵਾਰ ਦੀ ਕਟਿੰਗ।
ਸਲਵਾਰ ਦੀ ਕਟਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਆਪਣਾ ਕਮੀਜ਼ ਦੇ ਕੱਪੜੇ ਨਾਲੋਂ, ਹਨਾ, ਦੋਨਾਂ ਪੀਸਾਂ ਨਾਲੋਂ ਜਿਹੜਾ ਕੱਪੜਾ ਬਚਿਆ ਸੀ ਉਹਦਾ ਆਪਾਂ ਕਰਾਂਗੇ ਕਟਿੰਗ ਕਰਾਂਗੇ। ਇਹ ਆਪਾਂ ਸਲਵਾਰ ਦੀ ਲੰਬਾਈ ਰੱਖਾਂਗੇ। ਸਾਡੀ ਟੋਟਲ ਲੰਬਾਈ ਹੈਗੀ ਜੇ ਸਾਢੇ ਪੈਂਤੀ ਇੰਚ। ਪਹਿਲਾਂ ਮੈਂ ਤੁਹਾਨੂੰ ਸਮਝਾਉਣੀ ਆ, ਸਾਢੇ ਪੈਂਤੀ ਇੰਚ ਟੋਟਲ ਲੰਬਾਈ ਜੇ। ਇਹ ਦੇਖੋ ਇੱਥੇ ਆ ਰਹੀ ਟੋਟਲ ਲੰਬਾਈ, ਇਹਦੇ ਵਿੱਚੋਂ ਆਪਾਂ ਨੇ ਪੰਜ ਇੰਚ ਮਾਈਨਸ ਕਰ ਦੇਣਾ। ਉਹ ਕਾਹਦੇ ਲਈ? ਬੈਲਟ ਪਲੱਸ ਕਰਨੀ ਹੈ ਇਹਦੇ ਵਿੱਚ, ਬੈਲਟ ਦਾ ਕੱਪੜਾ ਨਹੀਂ ਆਪਾਂ ਇਹਦੇ ਵਿੱਚ ਕਟਿੰਗ ਕਰਨਾ। ਇਹ ਦੇਖੋ ਆਪਾਂ ਟੋਟਲ ਕਟਿੰਗ ਕਰਨੀ ਹੈ ਸਾਢੇ ਤੀਹ ਇੰਚ। ਸਾਢੇ ਤੀਹ ਇੰਚ ਦੇ ਵਿੱਚ ਆਪਾਂ ਨੇ ਇੱਕ ਇੰਚ ਪਲੱਸ ਮਾਰਜਨ ਕਰਨਾ ਸਿਲਾਈ ਵਾਸਤੇ ਕੱਪੜਾ। ਇੱਕ ਇੰਚ ਆਪਾਂ ਕੱਪੜਾ ਵੱਧ ਰੱਖਾਂਗੇ ਕਿਉਂਕਿ ਅੱਧਾ ਇੰਚ ਆਪਣਾ ਬੈਲਟ ਵਿੱਚ ਸਿਲਾਈ ਜਾਏਗੀ, ਅੱਧਾ ਇੰਚ ਆਪਣੇ ਪੌਂਚੇ ਵੱਲ ਜਾਏਗੀ। ਤੇ ਇਹ ਦੇਖੋ ਆਪਾਂ ਨੇ ਟੋਟਲ ਲੰਬਾਈ ਰੱਖ ਲੈਣੀ ਹੈ ਬੱਤੀ ਇੰਚ ਕਟਿੰਗ ਕਰਨੀ ਹੈ ਆਪਾਂ, ਠੀਕ ਹੈ। ਬੱਤੀ ਇੰਚ ਤੇ ਆਪਾਂ ਨੇ ਕੱਪੜਾ ਕਟਿੰਗ ਕਰ ਲੈਣਾ, ਠੀਕ ਹੈ ਜੀ। ਬੱਤੀ ਇੰਚ ਕਟਿੰਗ ਕਰਕੇ ਪੰਜ ਇੰਚ ਆਪਾਂ ਦੇਖੋ ਪਲੱਸ ਕਰ ਲੈਣਾ, ਫਿਰ ਇਹਦੇ ਵਿੱਚ ਬੈਲਟ ਐਡ ਹੋ ਜਾਣੀ ਹੈ ਤੇ ਫਿਰ ਸਾਡਾ ਪੌਂਚਾ ਤਿਆਰ ਹੋ ਜਾਣਾ। ਹੁਣ ਆਪਾਂ ਨੇ ਇਹਦੀ ਚੌੜਾਈ ਕਟਿੰਗ ਕਰਨੀ ਹੈ। ਇਹ ਚੌੜਾਈ ਸਾਨੂੰ ਜ਼ਿਆਦੀ ਹੈ ਪੌਂਚੇ ਵਾਸਤੇ, ਇਹ ਆ ਰਹੀ ਹੈ ਸਾਢੇ ਪੰਦਰਾਂ, ਆਪਾਂ ਲਵਾਂਗੇ ਤੇਰਾਂ ਜਾਂ ਸਾਢੇ ਬਾਰਾਂ ਲੈਂਦੇ ਆ, ਸਾਢੇ ਬਾਰਾਂ ਦੀ ਆਪਾਂ ਨੇ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਸਿਲਾਈ ਵਾਸਤੇ ਮਾਰਜਨ ਤੁਸੀਂ ਬਹੁਤ ਜ਼ਰੂਰੀ ਹੈ ਲੈਣਾ। ਜੇਕਰ ਤੁਸੀਂ ਸਿਲਾਈ ਵਾਸਤੇ ਮਾਰਜਨ ਨਹੀਂ ਲਓਗੇ ਤੇ ਫਿਰ ਤੁਹਾਡੀ ਸਲਵਾਰ ਜਿਹੜੀ ਆ ਉਹ ਉੱਚੀ ਹੋ ਜਾਏਗੀ, ਠੀਕ ਹੈ। ਹੁਣ ਇਹ ਦੇਖੋ ਆਪਾਂ ਨੇ ਕਟਿੰਗ ਕਰ ਲਈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇਸ ਨੂੰ ਆਪਾਂ ਕਾਟ ਪਾਵਾਂਗੇ, ਚੱਕਵੀਂ ਸਲਵਾਰ ਵਾਲੀ ਕਾਟ ਪਾਵਾਂਗੇ। ਇਹ ਦੇਖੋ ਆਪਾਂ ਨੇ ਟੋਟਲ ਆਪਾਂ ਨੂੰ ਲੰਬਾਈ ਚਾਹੀਦੀ ਬੱਤੀ ਇੰਚ, ਬਾਕੀ ਜਿੰਨਾ ਵੀ ਥੋੜਾ ਜਿਹਾ ਐਕਸਟਰਾ ਹੈ ਉਹ ਬਰਾਬਰ ਨਹੀਂ ਸੀ ਆ ਰਿਹਾ ਇੱਧਰਲੀ ਸਾਈਡ, ਮੈਂ ਤਾਂ ਕਰਕੇ ਇਹ ਦੇਖੋ ਆਪਾਂ ਕੱਟ ਦੇਣਾ। ਹੁਣ ਆਪਾਂ ਨੇ ਕੀ ਕਰਨਾ, ਇਹ ਸਾਡੀ ਸਿਲਾਈਆਂ ਵਾਲੀ ਸਾਈਡ ਹੈ, ਇੱਧਰੋਂ ਆਪਣਾ ਜੁੜਿਆ ਹੋਇਆ ਪੌਂਚਾ, ਇੱਧਰ ਤੋਂ ਆਪਾਂ ਨੇ ਇੱਕ ਇੰਚ ਕਾਟ ਪਾ ਦੇਣੀ ਇਸ ਤਰ੍ਹਾਂ ਉੱਪਰ ਨੂੰ, ਇਸ ਤਰ੍ਹਾਂ ਪਾਉਣੀ ਆ, ਠੀਕ ਹੈ। ਕਟਿੰਗ ਕਰ ਦੇਣੀ ਹੈ ਇੱਥੋਂ, ਇੱਧਰੋਂ ਨਹੀਂ ਕਟਿੰਗ ਕਰਨੀ, ਇੱਧਰੋਂ ਜੇਕਰ ਤੁਸੀਂ ਕਟਿੰਗ ਕਰੋਗੇ ਤੇ ਤੁਹਾਡੀ ਲੈਂਥ ਘੱਟ ਹੋ ਜਾਏਗੀ, ਠੀਕ ਹੈ। ਹੁਣ ਆਪਾਂ ਨੇ ਇੱਥੇ ਟੱਕ ਲਾ ਲੈਣੇ ਸੈਂਟਰ 'ਚ, ਇੱਥੇ ਸਾਡਾ ਕਰੀਜ਼ ਵਾਲਾ ਵਲ ਪਏਗਾ। ਇਹ ਸਾਡੀ ਸਲਵਾਰ ਦਾ ਪੌਂਚਾ ਯਾਨੀ ਕਿ ਪੱਟ ਕਟਿੰਗ ਹੋ ਗਿਆ। ਇਹ ਜਿਹੜਾ ਸਾਡਾ ਕੱਪੜਾ ਇੰਨਾ ਕੁ ਬਚਿਆ ਨਾਲੋਂ ਇਹ ਸਾਡੇ ਗਲੇ ਹੇਠਾਂ ਜਾਵੇਗਾ। ਇਹ ਵਾਲਾ ਸਾਡਾ ਜਿਹੜਾ ਕੱਪੜਾ ਬਚਿਆ ਸਲਵਾਰ ਦਾ, ਇਹਦੇ ਵਿੱਚੋਂ ਆਪਾਂ ਨੇ ਕੁੰਦੇ ਬਣਾਉਣੇ ਆ ਤੇ ਬੈਲਟ ਬਣਾਉਣੀ। ਉਹ ਕਿਵੇਂ ਬਣਾਉਣੀ ਹੈ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਨੇ ਇਹਨੂੰ ਖੋਲ ਲੈਣਾ ਪੂਰੇ ਨੂੰ, ਜਿੰਨਾ ਵੀ ਸਾਡਾ ਕੱਪੜਾ ਬਚਿਆ ਉਹਨੂੰ ਡਬਲ ਕਰ ਲੈਣਾ।
ਇਹ ਦੇਖੋ, ਜਿੰਨਾ ਕੱਪੜਾ ਸਾਡਾ ਬਚਿਆ ਉਹਨੂੰ ਆਪਾਂ ਡਬਲ ਕਰ ਲਿਆ। ਡਬਲ ਕਰਕੇ ਇਸ ਤਰ੍ਹਾਂ ਵਿਛਾ ਲੈਣਾ ਹੈ ਆਪਾਂ ਨੇ। ਸਭ ਤੋਂ ਪਹਿਲਾਂ ਆਪਾਂ ਨੇ ਬੈਲਟ ਕੱਢਣੀ ਹੈ ਇਸ ਦੇ ਵਿੱਚੋਂ, ਠੀਕ ਹੈ। ਇੱਧਰਲੀ ਸਾਈਡ ਹੈ ਦੇਖੋ, ਕੰਨੀ ਸਾਈਡ ਕਰ ਲਓ ਤੁਸੀਂ ਸੈੱਟ। ਅੱਠ ਅੱਠ ਇੰਚ ਦਾ ਆਪਾਂ ਨੇ ਕੱਪੜਾ ਕਟਿੰਗ ਕਰ ਲੈਣਾ, ਠੀਕ ਹੈ। ਸਭ ਤੋਂ ਪਹਿਲਾਂ ਬੈਲਟ ਕਟਿੰਗ। ਸਾਰੇ ਸੂਟ ਪੰਜ ਮੀਟਰ ਸੂਟ ਦੇ ਵਿੱਚੋਂ ਪ੍ਰੋਪਰ ਸਾਰੇ ਪਾਰਟ ਬਣਾਉਣੇ ਜ਼ਰੂਰੀ ਹੈ, ਤਾਂ ਜੋ ਕਿ ਇਹ ਨਾ ਹੋਵੇ ਕਿ ਤੁਸੀਂ ਪੂਰੀ ਬਰ ਦੀ ਸਲਵਾਰ ਬਣਾ ਲਓ, ਕੁੰਦੇ ਬਣਾ ਲਓ ਤੇ ਤੁਹਾਡੀ ਬੈਲਟ ਨਾ ਬਚੇ। ਉਹ ਵੀ ਫਿਰ ਆਪਾਂ ਜੋੜ ਪਾਉਂਦੇ ਰਵਾਂਗੇ, ਹਨਾ, ਚੰਗਾ ਨਹੀਂ ਲੱਗਦਾ। ਤੇ ਅੱਜ ਕੱਲ੍ਹ ਸਲਵਾਰਾਂ ਜ਼ਿਆਦੀਆਂ ਭਾਰੀਆਂ ਨਹੀਂ ਚੱਲ ਰਹੀਆਂ। ਹੁਣ ਆਪਾਂ ਆਉਣ ਵਾਲੇ ਮੌਸਮ ਦੇ ਵਿੱਚ ਇਸੇ ਤਰ੍ਹਾਂ ਦੇ ਸੂਟ ਕਟਿੰਗ ਕਰਦੇ ਰਵਾਂਗੇ ਕਾਟਨ ਦੇ, ਤੇ ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ ਅਲੱਗ-ਅਲੱਗ ਤਰ੍ਹਾਂ ਦੀ। ਤੇ ਸਾਡੀ ਬੈਲਟ ਹੈਗੀ ਜੀ ਚੌਵੀ ਤਿਆਰ, ਆਪਾਂ ਰੱਖਾਂਗੇ ਛੱਬੀ ਇੰਚ, ਠੀਕ ਹੈ। ਇਹ ਦੇਖੋ, ਆਪਾਂ ਨੇ ਬੈਲਟ ਕਟਿੰਗ ਕਰ ਲਈ। ਇਹ ਜਿਹੜਾ ਕੱਪੜਾ ਸਾਡਾ ਇਹ ਪੌਂਚੇ ਥੱਲੇ ਜਾਏਗਾ, ਠੀਕ ਹੈ। ਹੁਣ ਆਪਾਂ ਨੇ ਇਹਦੇ ਚੋਂ ਕੁੰਦੇ ਕਟਿੰਗ ਕਰਨੀ ਹੈ। ਇਸ ਤਰ੍ਹਾਂ ਆਪਾਂ ਨੇ ਵਿਛਾ ਲੈਣਾ। ਇਹ ਦੇਖੋ, ਪੂਰਾ ਬਰਾਬਰ ਕਰ ਲਓ, ਠੀਕ ਹੈ। ਪੂਰਾ ਬਰਾਬਰ ਕਰ ਲਿਆ, ਕੱਪੜੇ ਨੂੰ ਵਿਛਾ ਲਿਆ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਲੰਬਾਈ, ਇੱਕ ਲੰਬਾਈ ਲਵਾਂਗੇ। ਇੱਧਰ ਸਾਡਾ ਕੱਪੜਾ ਖੁੱਲਾ, ਇਹ ਦੇਖੋ ਇੱਧਰੋਂ ਖੁੱਲਾ ਤੇ ਇੱਧਰੋਂ ਜੁੜਿਆ ਹੋਇਆ। ਆਪਾਂ ਕੱਪੜੇ ਨੂੰ ਡਬਲ ਕਰ ਲਿਆ ਸੀ ਜਿੰਨਾ ਬਚਿਆ। ਇੱਥੋਂ ਸਾਡੀ ਸਲਵਾਰ ਦੀ ਲੰਬਾਈ ਹੈਗੀ ਬੱਤੀ ਇੰਚ, ਬੱਤੀ ਇੰਚ ਲਵਾਂਗੇ। ਇਹ ਦੇਖੋ, ਇੱਥੇ ਬੱਤੀ ਇੰਚ ਲਾ ਲੈਣੀ ਨਿਸ਼ਾਨੀ। ਉਸ ਤੋਂ ਅੱਗੇ ਆਪਾਂ ਲਾਉਣਾ ਗਿਆਰਾਂ ਇੰਚ ਦਾ। ਇਹ ਗਿਆਰਾਂ ਇੰਚ ਦਾ ਲਾ ਲਿਆ। ਇਹ ਸਾਡਾ ਥੋੜਾ ਜਿਹਾ ਕੱਪੜਾ ਬਚ ਰਿਹਾ ਸਾਢੇ ਕੁ ਤਿੰਨ ਇੰਚ। ਹੁਣ ਆਪਾਂ ਨੇ ਇਸੇ ਤਰ੍ਹਾਂ ਦੂਸਰੀ ਸਾਈਡ ਕਰ ਲੈਣੀ ਹੈ, ਦੇਖੋ ਕੰਨੀ ਵਾਲੀ, ਠੀਕ ਹੈ। ਦੂਸਰੀ ਸਾਈਡ ਚੱਲ ਜਾਂਗੇ ਆਪਾਂ ਹੁਣ ਨਿਸ਼ਾਨ ਲਾਉਂਦੇ ਲਾਉਂਦੇ। ਤੇ ਇੱਥੋਂ ਆਪਾਂ ਨੇ ਪਹਿਲਾਂ ਲਾਉਣਾ ਗਿਆਰਾਂ ਇੰਚ। ਉਧਰ ਆਪਾਂ ਪਹਿਲਾਂ ਲਾਈ ਸੀ ਲੰਬਾਈ, ਹੁਣ ਇੱਥੇ ਆਪਾਂ ਲਾਇਆ ਗਿਆਰਾਂ ਇੰਚ, ਠੀਕ ਹੈ। ਫਿਰ ਆਪਾਂ ਲਾਉਣਾ ਬੱਤੀ ਇੰਚ। ਤੇ ਇਹ ਦੇਖੋ, ਇੱਧਰ ਫੇਰ ਸਾਡਾ ਕੱਪੜਾ ਬਚ ਗਿਆ। ਜੇਕਰ ਤੁਸੀਂ ਇਹ ਕੱਪੜੇ ਤੋਂ ਇੱਥੋਂ ਲੰਬਾਈ ਸ਼ੁਰੂ ਕਰ ਦਿੰਦੇ ਤੇ ਤੁਹਾਡਾ ਗਲਤ ਹੋ ਜਾਣਾ ਸੀ। ਇਹ ਦੇਖੋ, ਆਪਾਂ ਨੇ ਹੁਣ ਇਹ ਜਿਹੜੀ ਨਿਸ਼ਾਨ ਲਾਏ ਨੇ ਆਸਣ ਵਾਲੇ, ਇੱਧਰ ਆਸਣ ਵਾਲੇ ਨਾਲ ਮਿਲਾ ਲੈਣੇ। ਇਹ ਦੇਖੋ, ਠੀਕ ਹੈ। ਇਹ ਸਾਡੀ ਹੋ ਗਈ ਕੁੰਦਿਆਂ ਦੀ ਕਟਿੰਗ। ਇਹ ਜਗ੍ਹਾ ਘੱਟ ਹੋਣ ਦਾ ਕਰਕੇ ਆਪਾਂ ਨੇ ਇਸ ਤਰ੍ਹਾਂ ਘੁਮਾ ਲਏ ਨੇ, ਕੱਪੜੇ ਨੂੰ ਘੁਮਾ ਲਿਆ। ਇਹ ਦੇਖੋ, ਆਪਾਂ ਹੁਣ ਕਟਿੰਗ ਕਰ ਲੈਣੀ ਵਿੱਚੋਂ।
ਉਮੀਦ ਕਰਦੀ ਹਾਂ ਕਿ ਤੁਹਾਨੂੰ ਪ੍ਰੋਪਰ ਸਾਰੀ ਕਟਿੰਗ ਦਾ ਪਤਾ ਲੱਗ ਗਿਆ ਹੋਵੇਗਾ। ਜੇਕਰ ਮੇਰੀਆਂ ਭੈਣਾਂ ਨੂੰ ਕਿਤੇ ਨਹੀਂ ਪਤਾ ਲੱਗਦਾ ਤਾਂ ਤੁਸੀਂ ਮੈਨੂੰ ਬੇਝਿਜਕ ਮੈਸੇਜ ਕਰ ਸਕਦੇ ਹੋ, ਜਦੋਂ ਮਰਜ਼ੀ ਕਰ ਲਓ। ਠੀਕ ਹੈ, ਆ ਦੇਖੋ ਹੁਣ ਆਪਾਂ ਨੇ ਇਹ ਪੀਸ ਚੱਕਿਆ ਤੇ ਇਹਦੇ ਉੱਪਰ ਰੱਖ ਲੈਣਾ, ਇਸ ਤਰ੍ਹਾਂ ਪੂਰਾ ਬਰਾਬਰ ਕਰ ਲੈਣਾ। ਇਹ ਦੇਖੋ ਜਿੱਥੇ ਆਪਾਂ ਨਿਸ਼ਾਨ ਲਾਏ ਸੀ ਉੱਥੇ ਆ ਰਿਹਾ ਸਾਡਾ ਪੂਰਾ ਪੂਰਾ। ਠੀਕ ਹੈ, ਤੇ ਜਿੰਨਾ ਕੱਪੜਾ ਸਾਡਾ ਵੱਧ ਵਾ ਓਨਾ ਆਪਾਂ ਕਟਿੰਗ ਕਰ ਲੈਣਾ। ਇਹ ਦੇਖੋ ਇੱਧਰ ਆਸਣ ਤੋਂ ਆਪਾਂ ਨੇ ਰੱਖ ਲੈਣਾ ਬਰਾਬਰ। ਠੀਕ ਹੈ, ਇਹ ਦੇਖੋ ਇਹ ਆਪਣਾ ਇੰਨਾ ਕੱਪੜਾ ਵੱਧ ਰਿਹਾ, ਇਹ ਆਪਾਂ ਨੇ ਕਟਿੰਗ ਕਰ ਦੇਣਾ। ਠੀਕ ਹੈ ਜੀ, ਖੁੱਲੀ ਪ੍ਰੋਪਰ ਖੁੱਲੀ ਸਲਵਾਰ ਬਣ ਗਈ ਹੈ, ਇਹ ਨਹੀਂ ਹੈ ਕਿ ਛੋਟੀ ਹੈ। ਦੇਖੋ ਤੁਸੀਂ ਦੇਖ ਸਕਦੇ ਹੋ ਸਲਵਾਰ ਦੇ ਕੁੰਦਿਆਂ ਦਾ ਬਾਹਰ। ਠੀਕ ਹੈ, ਇੱਥੇ ਆਪਾਂ ਨੇ ਥੋੜੀ ਜਿਹੀ ਕਾਟ ਦੇ ਦੇਣੀ ਇਸ ਤਰ੍ਹਾਂ ਆਸਣ ਤੇ। ਇਹ ਹੋ ਗਏ ਆਪਣੇ ਕੁੰਦੇ। ਇਹ ਦੇਖੋ ਆਪਣੇ ਕੁੰਦੇ ਹੋ ਗਏ। ਤੇ ਹੁਣ ਤੁਹਾਨੂੰ ਪੌਂਚੇ ਰੱਖ ਕੇ ਦਿਖਾਉਣੇ ਨਾਲ। ਇਹ ਜਿਹੜੀ ਆਪਾਂ ਕਾਟ ਪਾਈ ਸੀ ਉਹ ਆਪਣੀ ਇੱਧਰਲੀ ਸਾਈਡ ਆਏਗੀ। ਆ ਦੇਖੋ ਇਸ ਤਰ੍ਹਾਂ ਆਏਗੀ ਆਪਣੀ ਸਲਵਾਰ। ਇਸ ਤਰ੍ਹਾਂ ਦੇਖੋ ਬਲ ਪੈ ਜਾਣਗੇ, ਬਲ ਵੀ ਬਹੁਤ ਵਾਧੂ ਬਲ ਪੈਣਗੇ, ਇਹ ਨਹੀਂ ਕਿ ਆਪਣੀ ਛੋਟੀ ਬਣੇਗੀ ਸਲਵਾਰ, ਖੁੱਲੀ ਬਾਰ ਵਾਲੀ ਵਧੀਆ ਸਲਵਾਰ ਬਣੇਗੀ। ਇਹ ਦੇਖੋ, ਠੀਕ ਹੈ, ਇਹ ਦੇਖੋ ਇਹ ਹੋ ਗਈ ਸਾਡੀ ਬੈਲਟ, ਇਹ ਵਾਲੀ ਬੈਲਟ ਆ। ਠੀਕ ਹੈ ਜੀ, ਇਹ ਆਪਣੀ ਸਲਵਾਰ ਵੀ ਕਟਿੰਗ ਹੋ ਗਈ। ਇਹ ਆਪਣਾ ਐਕਸਟਰਾ ਕੱਪੜਾ ਬਚ ਗਿਆ ਜਿਹੜਾ ਆਪਣਾ ਪੌਂਚੇ ਥੱਲੇ ਜਾਏਗਾ। ਠੀਕ ਹੈ ਜੀ, ਤੇ ਬਾਂਹ ਵੀ ਕਟਿੰਗ ਹੋ ਗਈ, ਕਮੀਜ਼ ਵੀ ਕਟਿੰਗ ਹੋ ਗਿਆ, ਪ੍ਰੋਪਰ ਸਾਰਾ ਕੁਝ। ਠੀਕ ਹੈ, ਤੁਸੀਂ ਵੇਖ ਸਕਦੇ ਹੋ ਇਹ ਸਾਡਾ ਕੱਪੜਾ ਗਲੇ ਥੱਲੇ ਜਾਵੇਗਾ, ਇਹ ਸਾਡੀਆਂ ਬਾਹਾਂ ਨੇ, ਇਹ ਕਮੀਜ਼ ਕਟਿੰਗ ਹੋ ਗਿਆ। ਅਸੀਂ ਪੂਰੇ ਸੂਟ ਦੀ ਤੁਹਾਡੇ ਸਾਹਮਣੇ ਕਟਿੰਗ ਕੀਤੀ ਹੈ। ਆਲ ਓਵਰ ਸੂਟ ਸੀਗਾ, ਪੰਜ ਮੀਟਰ ਪਿਓਰ ਕਾਟਨ ਦਾ ਸੂਟ ਹੈ। ਤੇ ਪਾਈਪਿੰਗ ਲਾਵਾਂਗੇ, ਕਿਵੇਂ ਆਪਾਂ ਕੱਪੜਾ ਪਲੱਸ ਕਰਨਾ, ਕਿੰਨਾ ਕਰਨਾ ਹੈ, ਉਹ ਤੁਹਾਨੂੰ ਸਾਰਾ ਸਟੈਪ ਬਾय ਸਟੈਪ ਕਟਿੰਗ ਦੱਸੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਓਕੇ ਜੀ, ਧੰਨਵਾਦ।